ਆਹ ਦੇਖੋ, ਇਹ ਤੁਹਾਨੂੰ ਮੈਂ ਇੱਕ ਚੀਜ਼ ਇਹਦੀ ਹੋਰ ਚੀਜ਼ ਦਿਖਾਣਾ। ਆਹ ਦੇਖੋ, ਇਹ ਡਬਲ ਟਰਾਂਜ਼ਿਸਟਰ ਹੈ ਨਾਲੇ।
सब कुछ पता लगा लिया मैंने, अपने दिमाग का इस्तेमाल करके सब कुछ पता लगा लिया।
5 ਵਾਟ ਦੀ ਕੰਸੀਲਡ ਹੈ, ਇਹ ਤੁਹਾਨੂੰ ਸਿਰਫ 50 ਰੁਪਏ ਦੀ, 130 ਰੁਪਏ ਦਾ, 12 ਰੁਪਏ ਦਾ। ਇਹ 'ਚ ਇੱਕ ਹਲਕਾ ਨਹੀਂ ਨਹੀਂ, ਟੁੱਟਦੀ ਨਹੀਂ।
ਵੀਰ ਜੀ।
ਆਹ ਭਾਜੀ, ਆਹ ਦੇਖੋ, ਜਿੰਨੇ ਮਰਜ਼ੀ ਮਾਰੀ ਜਾਓ, ਟੁੱਟਦੀ ਨਹੀਂ। 50,000 ਰੁਪਏ ਦੇ ਵਿੱਚ ਅਸੀਂ ਦੁਕਾਨ ਓਪਨ ਕਰਾ ਦਾਂਗੇ ਉਹਦੀ, ਨਾਲੇ ਫੁੱਲ ਗਾਰੰਟੀ।
क्या सोच है रे तेरी, मानना पड़ेगा।
ਹਾਂ ਹਾਂ, ਟਰਾਂਸਪੋਰਟ ਸਾਡੀ ਅਵੇਲੇਬਲ ਹੈ, ਆਲ ਇੰਡੀਆ ਟਰਾਂਸਪੋਰਟ ਹੈ ਸਾਡੀ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਬੱਸ ਤੇ ਵੀ ਜੇ ਕੋਈ ਮਾਲ ਰਖਾਣਾ ਚਾਹੁੰਦਾ, ਅਸੀਂ ਬੱਸ ਤੇ ਵੀ ਰਖਾ ਦਿੰਦੇ ਹਾਂ, ਉਹਦੀ ਕੋਈ ਦਿੱਕਤ ਨਹੀਂ ਹੈ। ਉਹ ਬੱਸ ਵਾਲੇ ਬਸ ਇਹ ਹੈ, ਡਿਲੀਵਰੀ ਚਾਰਜ ਕਸਟਮਰ ਦੇ ਹੁੰਦੇ ਆ, ਸਾਡੇ ਨਹੀਂ ਹੁੰਦੇ, ਕਿਉਂਕਿ ਅਸੀਂ
ਸਤਿ ਸ਼੍ਰੀ ਅਕਾਲ ਜੀ, ਅੱਜ ਆਪਾਂ ਆਏ ਆ ਜੱਸੀ ਇਲੈਕਟ੍ਰੀਕਲ ਦੇ। ਇੱਥੇ ਦਾਅਵਾ ਕੀਤਾ ਜਾਂਦਾ ਕਿ ਸਭ ਤੋਂ ਸਸਤਾ ਸਮਾਨ ਬਿਜਲੀ ਦਾ ਇੱਥੇ ਮਿਲਦਾ, ਤੇ ਆਪਾਂ ਜਾ ਕੇ ਅੰਦਰ ਗੱਲਬਾਤ ਕਰਦੇ ਹਾਂ ਕਿੰਨਾ ਸਸਤਾ ਸਮਾਨ ਮਿਲਦਾ। ਚਲੋ ਆਜੋ।
अभी मजा आएगा ना भिड़ू।
ਬਹੁਤ ਸੁਣਿਆ ਕਿ ਇੱਥੇ ਸਮਾਨ ਜਿਹੜਾ ਬਿਜਲੀ ਦਾ ਬਹੁਤ ਸਸਤਾ ਮਿਲਦਾ, ਦਿੱਲੀ ਨਾਲੋਂ ਵੀ ਘੱਟ ਰੇਟਾਂ ਤੇ ਮਿਲਦਾ। ਆਜੋ ਪਤਾ ਕਰਦੇ ਆ ਇੰਨਾ ਕਿੰਨਾ ਘੱਟ ਰੇਟਾਂ ਤੇ ਮਿਲਦਾ, ਤੁਹਾਨੂੰ ਵੀ ਦਿਖਾਉਂਦੇ ਆ। ਆਜੋ ਜੀ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਨੇ?
ਠੀਕ ਆ ਬਾਈ ਜੀ, ਕੀ ਹਾਲ ਹੈ ਜੀ?
ਵਧੀਆ ਜੀ। ਬਾਈ ਜੀ, ਨਾਰਮਲ ਸੁੱਚ ਕੀ ਰੇਟ ਪੈ ਜਾਂਦੀ ਆਪਾਂ ਨੂੰ?
ਆਹ ਨਾਰਮਲ ਸੁੱਚ ਹੈ ਜੀ ਆਪਣੇ, ਜਿਹੜੇ ਸਿੰਪਲ ਬੋਰਡਾਂ ਦੇ ਉੱਤੇ ਲੱਗਦੀ ਹੈ, ਇਹ ਪਊਗੀ 6 ਰੁਪਏ ਸੁੱਚ ਜੀ।
ਅੱਛਾ ਜੀ।
ਇਹਦੇ ਨਾਲ ਦੀ ਆ ਸੌਕਟ ਹੁੰਦੀ ਹੈ, ਆਹ ਦੇਖੋ, ਇਹ ਪਊਗੀ ਤੁਹਾਨੂੰ ਸਿਰਫ 12 ਰੁਪਏ ਦੀ।
ਠੀਕ ਹੈ ਜੀ।
ਨਾਲੇ ਪਿੱਛੇ ਚੀਨੀ ਮਿੱਟੀ ਹੋਊਗੀ, ਨਾ ਮੱਚਣ ਦਾ ਡਰ, ਨਾ ਕਿਸੇ ਚੀਜ਼ ਦਾ ਡਰ ਹੈ। ਇਹਦੀ ਬੈਸਟ ਕੁਆਲਿਟੀ ਹੈ, ਯੂਰੀਆ ਦੇ ਵਿੱਚ ਸੁੱਚ ਹੈ ਤੇ ਯੂਰੀਆ ਦੇ ਵਿੱਚ ਹੀ ਸੌਕਟ ਹੈ ਇਹਦੀ, ਠੀਕ ਹੈ?
ਠੀਕ ਹੈ ਜੀ।
ਆਹ ਦੇਖੋ, ਹੁਣ ਆਪਾਂ ਆਏ ਨੇ ਮਾਡੂਲਰ ਸੁੱਚ ਦੇ ਉੱਤੇ। ਆਹ ਦੇਖੋ, ਆਹ ਹੁੰਦੀ ਹੈ ਮਾਡੂਲਰ ਸੁੱਚ ਆਪਣੀ।
ਅੱਛਾ ਜੀ।
ਆਹ ਦੇਖੋ ਜੀ, ਆਹ ਸਾਡੇ ਕੋਲੇ 10 ਰੁਪਏ ਦੇ ਵਿੱਚ ਸੁੱਚ ਹੁੰਦੀ ਹੈ ਅਮਾਊਂਟ ਐਕਸ ਦੀ।
ਹਾਂਜੀ।
ਬਹੁਤ ਵਧੀਆ ਕੁਆਲਿਟੀ ਹੈ, ਲਾਈਫ ਟਾਈਮ ਗਾਰੰਟੀ ਹੈ ਇਹਦੀ।
ਠੀਕ।
ਓਨਲੀ ਸਿਰਫ ਕਿੰਨੇ ਦੀ ਹੈ? 12 ਰੁਪਏ ਦੀ।
ਓਕੇ।
ਆਹ ਸਾਡੇ ਕੋਲ ਸਿੰਪਲ ਸੁੱਚ ਆਂਦੀ ਹੈ 10 ਰੁਪਏ ਦੀ ਸਿਰਫ, ਠੀਕ ਹੈ। ਇਹਦੇ ਨਾਲ ਦੀ ਇੱਕ ਸਾਡੇ ਕੋਲ ਸੁੱਚ ਹੋਰ ਹੁੰਦੀ ਹੈ ਪੋਲੀਕਾਰਬੋਨੇਟ ਦੇ ਵਿੱਚ, ਉਹ ਪਊਗੀ ਤੁਹਾਨੂੰ 9 ਰੁਪਏ ਦੀ। ਗਾਰੰਟੀ ਸਭ ਦੀ ਲਾਈਫ ਟਾਈਮ ਹੋਊਗੀ। ਇਹਦੇ ਵਿੱਚ ਇਹ ਜਿਹੜੇ ਸੌਕਟ ਆਉਂਦੇ ਆ, ਦੇਖੋ, ਆਹ ਚੀਨੀ ਮਿੱਟੀ ਦੇ ਵਿੱਚ ਸੌਕਟ ਆਉਂਦਾ ਇਹਦਾ, ਇਹਦੀ ਵੀ ਲਾਈਫ ਟਾਈਮ ਗਾਰੰਟੀ ਹੈ। ਇਹ ਪਊਗਾ ਤੁਹਾਨੂੰ ਸਿਰਫ 16 ਰੁਪਏ ਦਾ। ਅਮਾਊਂਟ ਐਕਸ ਦਾ ਲਓਗੇ ਤਾਂ ਉਹ ਤੁਹਾਨੂੰ ਪਊਗਾ 18 ਰੁਪਏ ਦਾ। ਤੇ ਆਹ ਦੇਖੋ, ਆਹ ਬੈਲ ਸੁੱਚ ਹੁੰਦਾ ਸਾਡੇ ਕੋਲੇ।
ਹਾਂਜੀ।
ਇਹ ਮਾਰਕੀਟ ਦੇ ਵਿੱਚ 50 ਤੋਂ 60 ਰੁਪਏ ਦਾ ਮਿਲਦਾ ਹੈ।
ਇਹ ਦੇਖਣ 'ਚ ਵੀ ਕਾਫੀ ਸੋਹਣਾ ਲੱਗ ਰਿਹਾ।
ਹਾਂਜੀ, ਇਹ ਸਾਡੇ ਕੋਲੇ ਸਿਰਫ 32 ਰੁਪਏ ਦਾ। ਨਾਲੇ ਪੂਰੀ ਪੂਰੀ ਫੁੱਲ ਗਾਰੰਟੀ ਇਹਨਾਂ ਚੀਜ਼ਾਂ ਦੀ। ਇੱਕ ਬੈਲ ਸੁੱਚ ਇਹ ਹੁੰਦੀ ਹੈ ਸਾਡੇ ਕੋਲੇ, ਆਹ ਦੇਖੋ, ਜਿਹੜੀ ਫੈਂਸੀ ਚੱਲਦੀ ਹੈ ਅੱਜਕੱਲ।
ਇਹ ਬੈਲ ਸੁੱਚਾਂ ਪਾਣੀ ਪੈ ਕੇ ਖਰਾਬ ਵੀ ਹੋ ਜਾਂਦੀ?
ਨਹੀਂ ਨਹੀਂ ਨਹੀਂ, ਇਹ ਵਾਟਰਪ੍ਰੂਫ ਹੈ ਜੀ, ਇਹ ਕੋਈ ਖਰਾਬ ਨਹੀਂ ਹੋਗੀ, ਫੁੱਲ ਸਾਡੀ ਗਾਰੰਟੀ ਹੁੰਦੀ ਹੈ ਇਹਨਾਂ ਦੀ ਚੀਜ਼ਾਂ ਦੀਆਂ। ਆਹ ਦੇਖੋ, ਪਿੱਛੋਂ ਬੰਦ ਹੈ, ਪਿਓਰ ਕਾਪਰ ਦੇ ਵਿੱਚ ਹੈ, ਫੁੱਲ ਗਾਰੰਟੀ ਹੈ ਸੁੱਚ ਦੀ, ਸਿਰਫ 32 ਰੁਪਏ ਇਹ।
ਠੀਕ।
ਆਹ ਦੇਖੋ, ਇੱਕ ਆਹ ਸੌਕਟ ਆ ਜਾਂਦੀ ਹੈ। ਇਹ ਜੇ ਸਾਡੇ ਤੋਂ ਕੋਈ ਬਲਕ ਦੇ ਵਿੱਚ ਆਰਡਰ ਦਿੰਦਾ ਤਾਂ ਅਸੀਂ 14 ਰੁਪਏ ਲਾ ਦਿੰਦੇ ਹਾਂ, ਪਰ ਘੱਟੋ ਘੱਟ 1000 ਰੁਪਏ ਦਾ ਆਰਡਰ ਹੋਵੇ ਤਾਂ। ਇਹ ਦਿੱਲੀ ਦੇ ਵਿੱਚ ਘੱਟੋ ਘੱਟ 45, 50 ਰੁਪਏ ਦਿੰਦੇ ਆ, ਸਾਡੇ ਕੋਲੇ ਆਓ ਸਿਰਫ 35 ਰੁਪਏ ਦੀ, ਨਾਲੇ ਲਾਈਫ ਟਾਈਮ ਗਾਰੰਟੀ। ਆ ਦੇਖੋ, ਚੀਨੀ ਮਿੱਟੀ ਦੇਖੋ ਇਹਦੀ ਕਿੱਡੀ ਹੈਵੀ ਹੈ ਜੀ, ਨਾ ਇਹ ਮੱਚੇ ਨਾ ਕਰੇ, ਕੁਛ ਨਹੀਂ ਹੁੰਦਾ ਜੀ। 5 ਸਾਲ ਸਾਡੀ ਗਾਰੰਟੀ ਹੁੰਦੀ ਹੈ ਇਸ ਚੀਜ਼ ਦੀ ਵੀ। ਆਹ ਦੇਖੋ, ਹੁਣ ਇਹਦੇ ਵਿੱਚ ਆਹ ਸੌਕਟ ਆ ਗਈ।
ਆਹ ਦੇਖੋ, ਇਹਦੇ ਵਿੱਚ ਇੱਕ ਫਲੈਟ ਸੁੱਚ ਆਉਂਦੀ ਹੈ। ਆਹ ਦੇਖੋ, ਜਿਹੜੀ ਬਿਲਕੁਲ ਅੱਜਕੱਲ ਫੈਂਸੀ ਚੱਲ ਰਹੀ ਹੈ, ਆਹ ਬਿਲਕੁਲ ਬੰਦ ਹੋ ਜਾਂਦੀ ਸੁੱਚ। ਆਹ ਫਲੈਟ ਸੁੱਚ ਹੁੰਦੀ ਹੈ, ਇਹ ਵੀ ਤੁਹਾਨੂੰ ਸਿਰਫ 13 ਰੁਪਏ ਦੀ ਪਊਗੀ, ਨਾਲੇ ਲਾਈਫ ਟਾਈਮ ਗਾਰੰਟੀ ਇਹਦੀ। ਆਹ ਦੇਖੋ, ਇਹਦੀ ਇੱਕ ਐਮਸੀ ਆ ਮਾਡਲਰ ਐਮਸੀਬੀ ਆਉਂਦੀ ਹੈ, ਸਿਰਫ 65 ਰੁਪਏ ਦੀ ਮਾਡਲਰ ਐਮਸੀਬੀ। ਜਿਹੜੀ ਮਾਰਕੀਟ ਦੇ ਵਿੱਚ ਦੇਖੋ, ਆ ਤੁਹਾਨੂੰ ਜੇ ਕਿਤੇ ਜਾਓਗੇ ਤਾਂ ਤੁਹਾਨੂੰ 150, 120, 120, 30, 150, 200 ਐ ਮਿਲੂਗੀ ਤੁਹਾਨੂੰ, ਸਾਡੇ ਕੋਲ ਸਿਰਫ 65 ਰੁਪਏ ਦੀ। ਆਹ ਦੇਖੋ, ਆਹ ਰੈਗੂਲੇਟਰ ਹੈ, ਮਾਰਕੀਟ ਦੇ ਵਿੱਚ ਦੇਖੋ ਕਿੱਡਾ ਫੈਂਸੀ ਰੈਗੂਲੇਟਰ ਹੈ, ਨਾਲੇ ਫੁੱਲ ਗਾਰੰਟੀ ਹੈ। ਆਹ ਦੇਖੋ, ਇਹ ਤੁਹਾਨੂੰ ਮੈਂ ਇੱਕ ਚੀਜ਼ ਇਹਦੀ ਹੋਰ ਚੀਜ਼ ਦਿਖਾਣਾ। ਆਹ ਦੇਖੋ, ਇਹ ਡਬਲ ਟਰਾਂਜ਼ਿਸਟਰ ਹੈ, ਨਾਲੇ ਇਹ ਤੁਹਾਡਾ ਖਰਾਬ ਨਹੀਂ ਹੁੰਦਾ।
ਇਹਦਾ ਕੀ ਫਾਇਦਾ ਜੀ?
ਇਹਦਾ ਫਾਇਦਾ ਇਹ ਹੁੰਦਾ ਕਿ ਇਹ ਜਦੋਂ ਲਾਈਟ ਘੱਟ ਵੱਧ ਹੁੰਦੀ ਹੈ ਤਾਂ ਇਹ ਆਟੋ ਕੱਟ ਹੋ ਜਾਂਦਾ।
ਓਕੇ।
ਇਹਦਾ ਇਹ ਬੈਨੀਫਿਟ ਹੈ। ਔਰ ਨਾਲੇ ਮਾਰਕੀਟ ਦੇ ਵਿੱਚ ਲਓਗੇ ਤੁਹਾਨੂੰ ਇਹ ਪਊਗਾ 150, 130, 140, ਸਾਡੇ ਤੋਂ ਲਓਗੇ ਸਿਰਫ 65 ਰੁਪਏ ਦਾ। ਇਹਦੇ 'ਚ ਹਲਕੀ ਕੁਆਲਿਟੀ ਆਉਂਦੀ ਹੈ ਇੱਕ, ਉਹ ਵੀ ਲਓਗੇ ਤਾਂ ਉਹ 45 ਰੁਪਏ ਦਾ ਸਾਡੇ ਕੋਲ। ਠੀਕ ਹੈ ਜੀ। ਆਹ ਦੇਖੋ, ਆਹ ਸਾਡੇ ਕੋਲ ਐਮਸੀਬੀ ਆਉਂਦੀ ਹੈ ਸਿੰਪਲ। ਮਾਰਕੀਟ ਦੇ ਵਿੱਚ ਇਹਨਾਂ ਦੇ ਵੀ ਰੇਟ ਬੜੇ ਉੱਚੇ ਆ, 150 ਰੁਪਏ ਦਿੰਦਾ ਕੋਈ, ਹੈਵਲ ਦਾ ਲੈ ਲਓ ਤਾਂ ਇੰਨਾ ਮਹਿੰਗਾ ਹੈ। ਆਹ ਸਾਡੇ ਕੋਲ ਸਿਰਫ 55 ਰੁਪਏ ਦਾ, ਫੁੱਲ ਗਾਰੰਟੀ ਹੈ, ਫੁੱਲ ਕਾਪਰ ਦੀ ਹੋਊਗੀ, ਫੁੱਲ ਟ੍ਰਿਪਿੰਗ ਹੈ, ਓਵਰਲੋਡ ਤੇ ਵੀ ਤੇ ਸ਼ਾਰਟ ਸਰਕਟ ਤੇ ਵੀ। ਇਹ ਫੁੱਲ ਯਾਨੀ ਕਿ ਉਹ ਹੁੰਦੀ ਹੈ ਚੀਜ਼, ਠੀਕ ਹੈ ਜੀ। ਇੱਕ ਸਾਡਾ ਡੀਪੀ ਸੁੱਚ ਆਉਂਦਾ, ਇਹ ਜਿਹੜੇ ਪੁਰਾਣੇ ਟਾਈਮਾਂ ਦੇ ਵਿੱਚ ਚੱਲਦੇ ਸੀਗੇ, ਅੱਜ ਕੱਲ੍ਹ ਪਹਿਲਾਂ ਐਮਸੀਬੀਆਂ ਦੀ ਥਾਂ ਤੇ ਇਹ ਲਾਉਂਦੇ ਸੀਗੇ, ਹੁਣ ਇਹ ਅੱਜ ਕੱਲ੍ਹ ਬਹੁਤ ਘੱਟ ਲਾਉਂਦੇ ਲੋਕ। ਤਾਂ ਇਹ ਸਿਰਫ ਸਾਡੇ ਕੋਲੇ ਹੈ 50 ਰੁਪਏ ਦਾ, ਸਿਰਫ 50 ਰੁਪਏ ਦਾ ਇਹ, ਨਾਲੇ 1 ਸਾਲ ਗਾਰੰਟੀ ਹੈ ਫੁੱਲ ਇਹਦੀ। ਠੀਕ ਹੈ ਜੀ। ਆਹ ਦੇਖੋ, ਇੱਕ ਇਹ ਹੋਮ ਸੇਫ ਹੁੰਦਾ, ਜਿਹਨੂੰ ਆਪਾਂ ਮਾਡਲਰ ਐਮਸੀਬੀ ਕਹਿ ਦਿੰਦੇ ਆ। ਇਹ ਹੋਮ ਸੇਫ ਲਓਗੇ ਤਾਂ ਸਾਡੇ ਕੋਲ 170 ਰੁਪਏ ਦਾ ਸਿਰਫ। ਮਾਰਕੀਟ ਦੇ ਵਿੱਚ 450, 400 ਐ ਮਿਲਦਾ, ਸਿਰਫ ਓਨਲੀ 70 ਰੁਪਏ ਦਾ, ਨਾਲੇ 1 ਸਾਲ ਫੁੱਲ ਗਾਰੰਟੀ ਹੈ। ਆਹ ਦੇਖੋ, ਆਹ ਇੰਡੀਕੇਟਰ ਹੈ, ਜਿਹੜੇ ਦਿੱਲੀ ਦੇ ਵਿੱਚ ਕਹਿ ਦਿੰਦੇ ਆ 15 ਰੁਪਏ ਦਾ, 20 ਰੁਪਏ ਦਾ। 15 ਰੁਪਏ ਦਾ ਲਓਗੇ ਤਾਂ ਸਾਡੇ ਕੋਲ 15 ਵਾਲਾ ਵੀ ਹੈਗਾ। ਜੇ ਵਧੀਆ ਚੀਜ਼ ਲਓਗੇ ਤਾਂ ਉਹ ਤੁਹਾਨੂੰ ਪਊਗਾ ਸਿਰਫ 22 ਰੁਪਏ ਦਾ, ਜਿਹਦੀ ਫੁੱਲ ਗਾਰੰਟੀ ਹੋਊਗੀ, ਨਾਲੇ ਪਿਓਰ ਕਾਪਰ ਦੇ ਵਿੱਚ ਹੋਊਗਾ, ਫੁੱਲ ਗਾਰੰਟੀ ਹੋਊਗੀ ਚੀਜ਼ ਦੀ। ਆ ਸਾਡੇ ਕੋਲ ਪੇਚਾਂ ਵਾਲੇ ਰੈਗੂਲੇਟਰ ਮਿਲ ਜਾਂਦੇ ਆ, ਇਹ ਵੀ ਡਬਲ ਟਰਾਂਜ਼ਿਸਟਰ ਅੰਦਰ ਹੈ। ਲੋਕਲ ਮਾਲ ਕੋਈ ਨਹੀਂ ਰੱਖਿਆ ਹੋਇਆ, ਲੋਕਲ ਲੈਣਾ ਤਾਂ ਅਸੀਂ ਦੇ ਦਾਂਗੇ, ਸਿਰਫ 20 ਰੁਪਏ ਦਾ ਲੋਕਲ ਹੈ। ਇਹ ਜੇ ਲਓਗੇ ਤਾਂ ਇਹ 45 ਰੁਪਏ ਦਾ ਹੈ, ਪੇਚਾਂ ਵਾਲਾ ਮਾਡਲ ਟਾਈਪ ਬਿਲਕੁਲ ਅਸੀਂ ਕੱਢਿਆ ਹੋਇਆ, ਬਿਲਕੁਲ ਨਾਲੇ ਬਹੁਤ ਵਧੀਆ ਚੀਜ਼ ਹੈ ਇਹ। ਆ ਸਾਡੇ ਕੋਲ ਕੰਬਾਈਨਡ ਆ ਜਾਂਦਾ, ਪਾਵਰ ਦਾ ਕੰਬਾਈਨਡ। ਮਾਰਕੀਟ ਵਿੱਚ ਲਓਗੇ 150 ਰੁਪਏ, 120 ਰੁਪਏ, 130 ਰੁਪਏ, ਹੱਦ ਕੋਈ ਲਾਸਟ ਕਰੂਗਾ ਤਾਂ 90 ਰੁਪਏ। ਦਿੱਲੀ ਦੇ ਵਿੱਚ ਰੇਟ ਇਹਦਾ ਬੋਲਦੇ ਆ 65 ਰੁਪਏ ਦਾ, ਸਾਡੇ ਕੋਲੇ ਆਓ, ਅਸੀਂ 55 ਰੁਪਏ ਦੇਵਾਂਗੇ। ਨਾਲੇ ਪਿੱਛੇ ਚੀਨੀ ਮਿੱਟੀ ਹੈ, ਫੁੱਲ ਗਾਰੰਟੀ ਹੈ ਚੀਜ਼ ਦੀ, ਨਾਲੇ ਹੈਵੀ ਚੀਜ਼ ਹੈ। ਆਹ ਦੇਖੋ, ਸਾਡੇ ਕੋਲ ਟੈਸਟ ਪਿਨ ਹੁੰਦਾ, ਹੁਣ ਦਿਖਾਉਂਦੇ ਹਾਂ ਅਸੀਂ ਟੈਸਟ ਪਿਨ। ਮਾਰਕੀਟ ਦੇ ਵਿੱਚ ਇਹਨੂੰ ਵੀ ਬਹੁਤ ਲੋਕ ਮੈਂ 30 30 ਰੁਪਏ ਦੇ ਵੇਚਦੇ ਆ, ਸਾਡੇ ਕੋਲ ਸਿਰਫ 12 ਰੁਪਏ ਦਾ। ਇਹ 'ਚ ਇੱਕ ਹਲਕੀ ਕੁਆਲਿਟੀ ਆਉਂਦੀ ਹੈ ਸਾਡੇ ਕੋਲ, ਉਹ 10 ਰੁਪਏ ਦਾ ਮਿਲੂਗਾ ਤੁਹਾਨੂੰ।
ਉਹ ਹੁਣ ਆਏ ਨੇ ਆਪਾਂ ਕੰਸੀਲਡ ਲਾਈਟਾਂ ਤੇ, ਜਿਹੜੀ ਅੱਜ ਕੱਲ੍ਹ ਬਹੁਤ ਫੈਂਸੀ ਚੱਲਦੀਆਂ ਡੈਕੋਰੇਸ਼ਨ ਵਾਸਤੇ ਵੀ, ਘਰ ਦੇ ਅੰਦਰ ਅੱਜ ਕੱਲ੍ਹ ਲੋਕ ਬਹੁਤ ਲਾਉਣ ਲੱਗ ਗਏ ਇਹ। ਆਹ ਦੇਖੋ, ਇਹ 5 ਵਾਟ ਦੀ ਕੰਸੀਲਡ ਹੈ, ਇਹ ਤੁਹਾਨੂੰ ਸਿਰਫ 50 ਰੁਪਏ ਦੀ, 5 ਵਾਟ ਦੀ। ਆ ਤੁਸੀਂ 9 ਵਾਟ ਦੀ ਲਓਗੇ, 9 ਵਾਟ ਦੀ ਪਊਗੀ ਤੁਹਾਨੂੰ 80 ਰੁਪਏ ਦੀ, 2 ਸਾਲ ਗਾਰੰਟੀ ਨਾਲੇ। 5 ਵਾਟ ਲਓਗੇ 1 ਸਾਲ ਗਾਰੰਟੀ ਹੈ, 9 ਵਾਟ ਲਓਗੇ 2 ਸਾਲ ਦੀ ਗਾਰੰਟੀ ਹੈ। ਨਾਲੇ ਫੁੱਲ ਕਾਪਰ ਦੇ ਅੰਦਰ ਹੈ, ਫੁੱਲ ਵਧੀਆ LED ਦੇ ਅੰਦਰ ਹੈ, ਜਿਹੜੀ PC 216 ਲੱਗੀ ਹੁੰਦੀ ਹੈ, ਬਹੁਤ ਵਧੀਆ ਚੀਜ਼ ਹੈ। ਆ ਸਾਡੇ ਕੋਲ ਹੋਲਡਰ ਹੁੰਦਾ ਹੈ, ਆ ਦੇਖੋ ਇਹਦੇ ਨਾਲ ਦੇ ਦੋ ਹੋਲਡਰ ਹੁੰਦੇ ਆ, ਇਹਨੂੰ ਆਪਾਂ ਕਹਿ ਦਿੰਦੇ ਆ ਬੈਟਨ ਹੋਲਡਰ ਤੇ ਇਹਨੂੰ ਆਪਾਂ ਕਹਿ ਦਿੰਦੇ ਆ ਸਕਰਟ ਹੋਲਡਰ। ਇਹ ਹੋਲਡਰ ਲਓਗੇ ਤੁਸੀਂ ਸਾਡੇ ਕੋਲੋਂ ਸਿਰਫ 8 ਰੁਪਏ ਦਾ, ਜਿਹੜਾ ਦਿੱਲੀ 'ਚ ਵੀ ਰੇਟ ਕਹਿੰਦੇ ਆ 9 ਰੁਪਏ ਦਾ ਕਹਿੰਦੇ ਆ, ਸਾਡੇ ਕੋਲੇ 8 ਰੁਪਏ ਦਾ। ਆਹ ਦੇਖ ਲਓ, ਐਡਾ ਫੈਂਸੀ ਹੋਲਡਰ ਹੈ ਇਹ, ਇਹ ਵੀ ਤੁਹਾਨੂੰ ਸਿਰਫ ਅਸੀਂ ਦੇਵਾਂਗੇ ਸਿਰਫ 10 ਰੁਪਏ ਦਾ। ਨਾਲੇ ਪਿਓਰ ਬਰਾਸ ਦੇ ਅੰਦਰ ਹੈ। ਆਹ ਦੇਖੋ ਹੈਵੀ ਬੰਬੇ ਪਿੰਨ ਦੇ ਵਿੱਚ ਹੈ, ਬਿਲਕੁਲ ਵਧੀਆ ਚੀਜ਼ ਹੈ ਜੀ। ਦੇਖੋ ਜਿਹੜੀ ਗੱਲ ਹੈ, ਆ ਸਾਡੇ ਕੋਲ ਜੰਬੋ ਹੋਲਡਰ ਆ ਗਿਆ, ਜੰਬੋ ਹੋਲਡਰ ਵੀ ਹੈਵੀ ਕੁਆਲਿਟੀ ਦੇ ਅੰਦਰ ਹੈ। ਆ ਦੇਖੋ ਪਿੱਛੇ ਪਿੰਨਾਂ ਵੀ ਹੈਵੀ ਹੈ, ਆ ਚੀਜ਼ ਬੰਬੇ ਪਿੰਨ ਅੰਦਰ ਸਾਰੀ ਜਿਹੜੀ ਹੈਗੀ ਹੈ, ਨਾਲੇ ਬਹੁਤ ਵਧੀਆ ਕੁਆਲਿਟੀ ਹੈ। ਇਹ ਤੁਹਾਨੂੰ ਸਿਰਫ ਅਸੀਂ ਦੇਵਾਂਗੇ 18 ਰੁਪਏ ਦਾ। ਜੇ ਸਾਡੇ ਕੋਲ ਕੋਈ ਬਲਕ ਆਰਡਰ ਲਊਗਾ ਜ਼ਿਆਦਾ, ਇਹ ਤੁਹਾਨੂੰ ਰਿਟੇਲ ਦੇ ਰੇਟ ਦੱਸ ਰਹੇ ਹਾਂ ਹੁਣ ਆਪਾਂ, ਬਈ ਜਿਹੜੇ ਆਪਣੇ ਕੋਲ ਘਰ ਬਾਰੇ ਕੋਠੀਆਂ ਦਾ ਸਮਾਨ ਲੈਣ ਆਉਂਦੇ ਆ, ਕੁਝ ਵੀ ਲੈਣ ਆਉਂਦੇ ਆ, ਤਾਂ ਅਸੀਂ ਉਹਨਾਂ ਦਾ ਬਹੁਤ ਯਾਨੀ ਕਿ ਬੈਨੀਫਿਟ ਦੇਵਾਂਗੇ, ਉਹਨਾਂ ਨੂੰ ਬਹੁਤ ਹੀ ਜ਼ਿਆਦਾ ਪ੍ਰੋਫਿਟ ਦੇਵਾਂਗੇ, ਤਾਂ ਕਿ ਉਹਨਾਂ ਨੂੰ ਕਿਸੇ ਗੱਲੋਂ ਦਿੱਕਤ ਨਾ ਹੋਵੇ। ਜੇ ਤੁਹਾਨੂੰ ਮਾਰਕੀਟ ਦੇ ਵਿੱਚ ਮੰਨ ਲਓ 50,000 ਦਾ ਸਮਾਨ ਮਿਲਦਾ ਤਾਂ ਸਾਡੇ ਕੋਲੇ 30,000 ਰੁਪਏ ਦਾ ਮਿਲੂਗਾ, ਇਹ ਸਾਡਾ ਵਾਅਦਾ ਹੈ, ਨਾਲੇ ਫੁੱਲ ਗਰੰਟੀ ਨਾਲ। ਆਹ ਦੇਖੋ ਮਲਟੀ ਪਲੱਗ ਆ ਜਾਓ, ਆਹ ਐਡਾ ਸੋਹਣਾ ਮਲਟੀ ਪਲੱਗ ਹੈ, ਦੇਖੋ ਇੰਡੀਕੇਟਰ ਵੀ ਇਹਦੇ ਅੰਦਰ, ਨਾਲੇ ਪਾਵਰ ਹੈ, ਲਾਈਟ ਟੂ ਪਾਵਰ ਹੈ। ਇਹ 6 ਐਂਪੀਅਰ ਦੇ ਵਿੱਚ ਲੱਗ ਕੇ 16 ਐਂਪੀਅਰ ਹੋ ਜਾਂਦਾ, ਠੀਕ ਹੈ। ਇਹ ਤੁਹਾਨੂੰ ਸਿਰਫ ਅਸੀਂ ਦੇਵਾਂਗੇ ਕਿੰਨੇ ਦਾ? 38 ਰੁਪਏ ਦਾ। ਆਹ ਲਓ, ਇੱਕ ਕਨਵਰਜ਼ਨ ਆ ਜਾਂਦਾ ਦੂਜਾ, ਸਿਰਫ ਕਿੰਨੇ ਦਾ? 23 ਰੁਪਏ ਦਾ। ਇੱਕ ਆਪਣੇ ਕੋਲੇ ਹੋਰ ਸੀਗਾ, ਆਹ ਦੇਖੋ ਆਹ ਪਿਆ, ਆਹ ਲਓ ਸਿਰਫ 16 ਰੁਪਏ ਦਾ। ਇਹ ਵੀ ਕਨਵਰਜ਼ਨ ਹੈ, 16 ਰੁਪਏ ਦਾ ਪਊਗਾ ਤੁਹਾਨੂੰ ਸਿਰਫ ਇਹ, ਠੀਕ ਹੈ ਜੀ। ਇੱਕ ਆਹ ਮਲਟੀ ਪਲੱਗ ਆ ਦੇਖੋ, ਆਹ ਕਲਰਫੁਲ ਹੈ, ਇਹ ਤੁਹਾਨੂੰ ਸਿਰਫ 15 ਰੁਪਏ ਦਾ, 150 ਰੁਪਏ ਡੱਬਾ ਹੈ ਸਾਰਾ ਟੋਟਲ। ਇਹ ਤੁਹਾਨੂੰ ਆਪਾਂ ਬਿਲਕੁਲ ਜਾਇਜ਼ ਰੇਟਾਂ ਤੇ ਦੇਵਾਂਗੇ ਜੀ। ਸਬ ਮੀਟਰ ਹੁੰਦਾ, ਜੈਪੁਰ ਦਾ ਸਬ ਮੀਟਰ ਹੁੰਦਾ, ਇਹ ਮਾਰਕੀਟ ਦੇ ਵਿੱਚ 250 300 ਐ ਮਿਲਦਾ, ਸਾਡੇ ਕੋਲ ਸਿਰਫ 130 ਰੁਪਏ ਦਾ, ਨਾਲੇ 1 ਸਾਲ ਦੀ ਫੁੱਲ ਗਾਰੰਟੀ ਹੋਊਗੀ, 130 ਰੁਪਏ ਦਾ। ਸਾਡੇ ਕੋਲੋਂ ਆ ਕੇ ਲੈ ਕੇ ਜਾਓ। ਨਾਲੇ ਵੀਡੀਓ ਵਿੱਚ ਜਿਹੜੇ ਰੇਟ ਤੁਹਾਨੂੰ ਦੱਸ ਰਹੇ ਆ ਉਹ ਰੇਟ ਤੁਹਾਨੂੰ ਦਵਾਂਗੇ, ਇਹਦੀ ਵੀ ਸਾਡਾ ਪ੍ਰੋਮਿਸ ਹੈ। ਆ ਵਾਟਰ ਅਲਾਰਮ ਆਉਂਦਾ ਹੈ, ਇਹ ਮਿਲਦਾ ਮਾਰਕੀਟ ਦੇ ਵਿੱਚ 250 ਰੁਪਏ ਦਾ, ਸਾਡੇ ਤੋਂ ਲਓ ਸਿਰਫ 130 ਰੁਪਏ, 1 ਸਾਲ ਦੀ ਫੁੱਲ ਗਾਰੰਟੀ। ਔਰ ਟਰਾਂਜ਼ਿਸਟਰ ਵਾਲੀ ਹੈ ਹੈਵੀ ਦੇ ਵਿੱਚ, ਕੋਈ ਐ ਨਹੀਂ ਹੈ ਵੀ ਜਿਵੇਂ ਵਿੱਚ ਟਰਾਂਜ਼ਿਸਟਰ ਨਹੀਂ ਹੁੰਦਾ ਮੱਚ ਜਾਂਦੀ ਹੈ, ਨਾ ਮੱਚੂਗੀ ਵੀ ਨਹੀਂ, ਫੁੱਲ ਗਾਰੰਟੀ ਹੈ ਸਾਲ ਦੀ, ਠੀਕ ਹੈ। ਆਹ ਦੇਖੋ ਹੁਣ ਸਾਡੇ ਕੋਲੇ ਬੱਲਬ ਆਉਂਦਾ ਜੈ ਸੂਰਿਆ ਦਾ, ਇਹ ਵੀ ਸਾਡੇ ਆਪਣੇ ਭਰਾ ਦਾ ਆਪ ਦਾ ਬ੍ਰਾਂਡ ਹੈ, ਆਪਾਂ ਇਹ ਸੇਲ ਕਰਦੇ ਹਾਂ। ਸਾਡੇ ਕੋਲੇ ਕੋਸਪਰ ਦਾ ਵੀ ਆਉਂਦਾ ਇੱਕ, ਆਹ ਦੇਖੋ 9 ਵਾਟ LED bulb ਹੈ, ਇਹ 2 ਸਾਲ ਦੀ ਗਾਰੰਟੀ, 50 ਰੁਪਏ ਦਾ ਹੈ, ਠੀਕ ਹੈ ਜੀ। ਤੇ ਆਹ ਕੋਸਪਰ ਦਾ ਆਉਂਦਾ ਆ ਕੋਸਪਰ ਦਾ ਪੈਂਦਾ, 1 ਸਾਲ ਗਾਰੰਟੀ, 40 ਰੁਪਏ ਦਾ ਸਿਰਫ। ਫੁੱਲ ਗਾਰੰਟੀ ਹੈ ਨਾਲ ਇਹਨਾਂ ਦੀ, ਸਿਰਫ 40 ਰੁਪਏ ਦਾ ਬੱਲਬ। ਆ ਦੇਖੋ, ਸਾਡੇ ਕੋਲ ਇਹ 16 ਵਾਟ ਆਂਦਾ ਇਹਦਾ। ਆ ਦੇਖੋ, ਆ 16 ਵਾਟ ਦਾ ਬੱਲਬ ਹੁੰਦਾ ਹੈ, ਸਿਰਫ ਔਰ ਸਿਰਫ 138 ਰੁਪਏ ਦਾ। ਮਾਰਕੀਟ ਵਿੱਚ 250 ਰੁਪਏ, 200 ਰੁਪਏ ਐਂ ਵਿਕਦਾ ਇਹ। ਠੀਕ ਹੈ ਜੀ। ਆ ਦੇਖੋ, ਸਾਡੇ ਕੋਲ ਆ ਬੈਲ ਹੁੰਦੀ ਹੈ, ਜਿਵੇਂ ਡੋਰ ਬੈਲ ਆਪਾਂ ਕਹਿ ਦਿੰਦੇ ਆ। ਆ ਦੇਖੋ, ਸਿਰਫ 65 ਰੁਪਏ ਦੀ, 1 ਸਾਲ ਦੀ ਫੁੱਲ ਗਾਰੰਟੀ ਹੈ, 65 ਰੁਪਏ ਦੀ ਹੈ, ਟ੍ਰਾਂਜਿਸਟਰ ਦੇ ਅੰਦਰ ਹੈ, ਨਾਲੇ ਫੁੱਲ ਗਾਰੰਟੀ। ਹੁਣ ਆਪਾਂ ਆਉਂਦੇ ਹਾਂ ਵਾਇਰ ਤੇ ਜੀ। ਆਹ ਦੇਖੋ, ਸਾਡੇ ਕੋਲ ਜਿਹੜੀ ਬ੍ਰਾਂਡਡ ਚਾਹੀਦੀ ਹੈ, ਬ੍ਰਾਂਡਡ ਵੀ ਮਿਲ ਜੂਗੀ। ਆਹ ਫਿਨੋਲੈਕਸ ਦੀ ਵਾਇਰ ਹੁੰਦੀ ਹੈ ਸਾਡੇ ਕੋਲੇ, ਆਹ ਏਕੇ ਲਾਈਟ ਦੀ ਵਾਇਰ ਹੁੰਦੀ ਹੈ, ਆਹ ਦੇਖੋ, ਠੀਕ ਹੈ। ਆਹ ਆਰਕੇ ਗੋਲਡ ਵਾਇਰ ਹੁੰਦੀ ਹੈ ਆਪਣੇ ਕੋਲੇ। ਇਹ ਸਾਰੀਆਂ ਪਿਓਰ ਕਾਪਰ ਦੇ ਵਿੱਚ ਹੋਣਗੀਆਂ, ਕੋਈ ਆਪਾਂ ਚਾਈਨਾ ਕਾਪਰ ਨਹੀਂ ਵੇਚਦੇ। ਜਿਹੜਾ ਚਾਈਨਾ ਕਾਪਰ ਲੈਣਾ ਚਾਹੁੰਦਾ ਹੈ, ਉਹਨੂੰ ਵੀ ਅਸੀਂ ਆਰਡਰ ਤੇ ਮੰਗਾ ਦਿੰਦੇ ਹਾਂ, ਪਰ ਅਸੀਂ ਪਿਓਰ ਕਾਪਰ ਵੇਚਦੇ ਹਾਂ। ਆਹ ਸਾਡਾ pure copper 90 metre, pure copper 90 metre ਸਿਰਫ 1 mm 500 ਰੁਪਏ ਦਾ, ਆਰਕੇ ਗੋਲਡ। ਆ ਲਓ, ਇਹ ਏਕੇ ਲਾਈਟ ਆ ਜਾਂਦਾ, ਵਧੀਆ ਲਾਈਫ ਟਾਈਮ ਗਾਰੰਟੀ ਹੈ ਤਾਰ ਦੀ, ਡਬਲ PVC ਹੈ, 90 ਮੀਟਰ, ਪੂਰੀ ਮੀਟਰ ਮਾਰਕਿੰਗ ਹੈ ਤਾਰ ਦੇ ਉੱਤੇ। ਇਹ ਤੁਹਾਨੂੰ ਪਊਗਾ ਸਿਰਫ 690 ਰੁਪਏ ਦਾ 1 mm। ਤਾਰ ਦੀ ਫੁੱਲ ਗਾਰੰਟੀ ਹੋਊਗੀ ਨਾਲੇ, 690 ਰੁਪਏ ਸਿਰਫ। ਆ ਦੇਖੋ, ਆ ਫਿਨੋਲੈਕਸ ਹੁੰਦਾ ਹੈ। ਫਿਨੋਲੈਕਸ ਜੇ ਤੁਸੀਂ ਸਾਡੇ ਤੋਂ ਲੈਂਦੇ ਹੋ ਤਾਂ ਅਸੀਂ ਤੁਹਾਨੂੰ ਮਾਰਕੀਟ ਨਾਲੋਂ 30 ਰੁਪਏ, 40 ਰੁਪਏ ਡੱਬਾ ਸਸਤਾ ਦੇਵਾਂਗੇ, ਇੰਨੀ ਵੀ ਗਾਰੰਟੀ ਹੈ ਸਾਡੀ, ਠੀਕ ਹੈ। ਆਪਣੇ ਕੋਲ ਆ ਦੇਖੋ, ਆ ਚੀਜ਼ਾਂ ਆ ਜਾਂਦੀਆਂ। ਆ ਕੇਬਲ ਵਾਇਰ ਹੋ ਗਈ। ਕੇਬਲ ਵਾਇਰ ਮਾਰਕੀਟ ਦੇ ਵਿੱਚ ਲਓਗੇ ਤਾਂ 1000 ਰੁਪਏ ਦਾ ਰੋਲ, 1100 ਦਾ ਰੋਲ, 1200 ਦਾ। ਸਾਡੇ ਤੋਂ ਲਓ ਸਿਰਫ 700 ਰੁਪਏ ਦਾ ਰੋਲ, ਪੂਰਾ 90 ਮੀਟਰ, 100 ਗਜ। ਆਹ ਦੇਖੋ, ਆਹ ਦੇਖੋ, ਆਹ 4 mm ਦੀ ਐਲੂਮੀਨੀਅਮ ਵਾਇਰ ਹੈ। ਮਾਰਕੀਟ ਦੇ ਵਿੱਚ ਇਹਨੂੰ ਹੀ ਲਓਗੇ ਤਾਂ ਇਹ ਤੁਹਾਨੂੰ 1000 ਰੁਪਏ ਦਾ ਰੋਲ ਮਿਲੂਗਾ, ਸਾਡੇ ਕੋਲ ਸਿਰਫ 680 ਰੁਪਏ ਦਾ, ਪੂਰਾ 90 ਮੀਟਰ, 100 ਗਜ, ਵਧੀਆ PVC ਦੇ ਅੰਦਰ। ਆਹ ਦੇਖੋ, ਇਹਦਾ ਵਜਨ ਦੇਖੋ ਕਿੰਨਾ ਹੈ। ਆਹ 10 mm ਦੀ ਵਾਇਰ ਹੈ, ਮਾਰਕੀਟ ਦੇ ਵਿੱਚ ਲਓਗੇ 2800 ਦਾ ਰੋਲ ਹੈ, 2900 ਦਾ ਰੋਲ ਹੈ। ਇਹ ਖੰਬੇ ਤੇ ਜਿਹੜੀ ਆਪਾਂ ਘਰੋਂ ਮੇਨ ਨਹੀਂ ਲੈ ਕੇ ਆਉਂਦੇ ਘਰੇ, ਮੀਟਰ ਦੇ ਵਿੱਚ ਲਾਉਂਦੇ। ਆਹ ਦੇਖੋ, ਆਹ PVC ਗਿੱਟੀ ਹੁੰਦੀ ਹੈ ਸਾਡੇ ਕੋਲੇ, 130 ਰੁਪਏ ਦਾ 1000 ਪੀਸ, 130 ਰੁਪਏ ਦਾ ਸਿਰਫ। ਆਹ ਦੇਖੋ, ਇਹ ਕਲੰਪ ਆ ਜਾਂਦੇ ਆ, ਸਿਰਫ 90 ਰੁਪਏ ਦਾ ਪੈਕੇਟ, 100 ਪੀਸ। ਆਹ ਦੇਖੋ, ਇਹਦੇ ਨਾਲ ਦੇ ਸਾਰੇ ਕਲੰਪ ਆਉਂਦੇ ਆਪਣੇ ਕੋਲੇ, ਜਿੰਨੇ ਵੀ ਕਲੰਪ ਹੈ, ਬਹੁਤ ਵਧੀਆ ਕੁਆਲਿਟੀ ਹੁੰਦੀ ਹੈ। ਕੁਆਲਿਟੀ ਵੱਲੋਂ ਵੀ ਸਾਡਾ ਕੋਈ ਕੰਪਰੋਮਾਈਜ਼ ਨਹੀਂ ਹੈ, ਕੁਆਲਿਟੀ ਅਸੀਂ ਦਿੰਦੇ ਆ, ਫੁੱਲ ਗਾਰੰਟੀ ਹੈ ਸਾਡੀ ਚੀਜ਼ ਦੀ ਵੀ। ਨਾਲੇ ਜਿਹੜੀ ਚੀਜ਼ ਦੇਵਾਂਗੇ ਵਧੀਆ ਦੇਵਾਂਗੇ, ਇਦੋਂ ਇਲਾਵਾ ਕੋਈ ਘਟੀਆ ਚੀਜ਼ ਦੇਵਾਂਗੇ ਨਹੀਂ। ਆਹ ਦੇਖੋ, ਆਹ 6 mm, 7 mm, ਇਹਨਾਂ ਸਭ ਦੇ ਅੱਡ ਅੱਡ ਰੇਟ ਹੁੰਦੇ ਆ, ਕੋਈ 100 ਰੁਪਏ ਦਾ, ਕੋਈ 120 ਰੁਪਏ ਦਾ, ਕੋਈ 130 ਰੁਪਏ ਦਾ, ਐ ਹੁੰਦਾ ਸਾਰਾ ਰੇਟ, ਜਿਹੜਾ ਹੋਲਸੇਲ ਰੇਟ ਹੈ। ਤੁਹਾਨੂੰ ਹੋਲਸੇਲ ਰੇਟ ਤੇ ਪ੍ਰੋਵਾਈਡ ਕਰਾਵਾਂਗੇ ਅਸੀਂ, ਜਿਹੜੀ ਗੱਲ ਹੈ ਉੱਥੇ। ਆਹ ਦੇਖੋ, ਜਿਵੇਂ ਇੱਕ ਆਹ 3 ਪਿਨ ਟੌਪ ਹੈ, ਆਹ ਦੇਖੋ, ਇਹ ਮਾਰਕੀਟ ਵਿੱਚ ਲਓਗੇ 50 ਰੁਪਏ ਦਾ ਮਿਲੂਗਾ ਤੁਹਾਨੂੰ, ਸਾਡੇ ਕੋਲ ਸਿਰਫ 35 ਰੁਪਏ ਦਾ, 16 ਐਂਪੀਅਰ ਦਾ। ਛੋਟਾ ਲਓਗੇ ਤਾਂ 16 ਰੁਪਏ ਦਾ।
ਆਹ ਦੇਖੋ, ਇੱਕ ਇਹ ਹੈਵੀ ਚ ਆ ਜਾਂਦਾ, ਜਿਹੜਾ ਯੂਰੀਆ 'ਚ ਹੁੰਦਾ, ਜਿਹੜੇ ਹੀਟਰ ਤੇ ਗੀਜ਼ਰ ਤੇ ਲਾਉਂਦੇ ਆ ਆਪਾਂ, ਅੱਜਕੱਲ ਏਸੀ ਤੇ ਲਾਉਂਦੇ ਆ। ਇਹ ਸਭ ਤੋਂ ਬੈਸਟ ਕੁਆਲਿਟੀ ਹੁੰਦੀ ਹੈ ਯੂਰੀਆ ਦੀ, ਇਹ ਮੱਚਦਾ ਨਹੀਂਗਾ। ਤਾਂ ਇਹ ਤੁਹਾਨੂੰ ਸਿਰਫ ਕਿੰਨੇ ਦਾ ਦੇਵਾਂਗੇ ਅਸੀਂ? ਇਹ ਵੀ 36 ਰੁਪਏ ਦਾ ਸਿਰਫ ਯੂਰੀਆ ਦੇ ਵਿੱਚ। ਬਾਕੀ ਤੁਹਾਨੂੰ ਸ਼ੀਟਾਂ, ਮਾਡੂਲਰ ਸ਼ੀਟਾਂ ਹੁੰਦੀਆਂ। ਆਹ ਦੇਖੋ, ਸਾਡੇ ਕੋਲ ਇਹ ਸ਼ੀਟਾਂ ਹੁੰਦੀਆਂ, ਦੇਖੋ, ਨਾਲੇ ਫੁੱਲ ਫਲੈਕਸੀਬਲ ਹੁੰਦੀਆਂ ਸ਼ੀਟਾਂ ਇਹ। ਆਹ ਦੇਖੋ, ਨਾਲੇ ਫਿਨਿਸ਼ਿੰਗ ਦੇਖੋ, ਲਾਈਫ ਟਾਈਮ ਗਰੰਟੀ ਹੈ ਰੰਗ ਉਤਰਨ ਦੀ। ਆਹ ਦੇਖੋ, ਤੁਹਾਨੂੰ ਮੈਂ ਦਿਖਾਉਂਦਾ ਇਹਦੀ ਫਲੈਕਸੀਬਿਲਟੀ। ਆ ਜਿਹੜੇ ਦਿੱਲੀ ਕਹਿ ਦਿੰਦੇ ਆ ਆਪਾਂ ਐਵੇਂ ਆ, ਐਵੇਂ ਆ, ਆਹ ਦੇਖੋ, ਫੁੱਲ ਫਲੈਕਸੀਬਲ ਹੈ। ਆਹ ਦੇਖੋ।
ਟੁੱਟ ਨਾ ਜਾਵੇ ਵੀਰ ਜੀ।
ਨਹੀਂ ਨਹੀਂ, ਟੁੱਟਦੀ ਨਹੀਂ। ਆਹ ਭਾਜੀ, ਆਹ ਦੇਖੋ, ਜਿੰਨੇ ਮਰਜ਼ੀ ਮਾਰੀ ਜਾਓ, ਟੁੱਟਦੀ ਨਹੀਂ ਸ਼ੀਟ। ਹੋਰ ਦੱਸੋ, ਗਰੰਟੀ ਹੈ ਜੀ ਫੁੱਲ ਇਸ ਚੀਜ਼ ਦੀ। ਸਾਡੇ ਕੋਲੇ ਸ਼ੀਟਾਂ ਮਾਰਕੀਟ ਦੇ ਵਿੱਚ ਦੇਖੋ ਅੱਡ ਅੱਡ ਰੇਟ ਦਿੰਦਾ, ਕੋਈ ਕਹਿੰਦਾ ਇੰਨੇ ਦੀ ਹੈ, ਕੋਈ ਕਹਿੰਦਾ ਇੰਨੇ ਦੀ ਹੈ। ਸਾਡੇ ਕੋਲ ਸਭ ਤੋਂ ਛੋਟੀ ਸ਼ੀਟ ਸਿਰਫ ਔਰ ਸਿਰਫ ਕਿੰਨੇ ਦੀ ਹੈ? 25 ਰੁਪਏ ਦੀ। ਵਧੀਆ ਕੁਆਲਿਟੀ ਦੀ ਹੈ। ਹਲਕੀ ਕੁਆਲਿਟੀ ਲਾਉਂਗੇ ਤਾਂ ਸਾਡੇ ਕੋਲੇ 15 ਰੁਪਏ ਦੀ ਵੀ ਹੈ, 16 ਰੁਪਏ ਦੀ ਵੀ ਹੈ। ਜਿਹੜੀ ਘਰੇ ਲਾਣੀ ਹੈ, ਉਹ ਵਧੀਆ ਚੱਲਦੀ ਹੈ, ਤਾਂ ਵਧੀਆ ਸ਼ੀਟ ਲਾਓ। ਇਹ ਤੋਂ ਇਲਾਵਾ ਸਾਡੇ ਕੋਲੇ ਤਾਰਾਂ ਦੇ ਬੰਡਲ ਆ, ਜਿਵੇਂ ਦੇਖੋ, ਆਹ ਟਿਊਬ ਲਾਈਟ ਪਈ ਹੈ ਸਾਡੇ ਕੋਲੇ, ਆਹ ਕੰਪਨੀ ਟਿਊਬ ਲਾਈਟ ਆਉਂਦੀ ਹੈ ਸਾਡੇ ਕੋਲੇ, ਆ ਪਈਆਂ ਦੇਖੋ। ਇਹ ਮਾਰਕੀਟ ਦੇ ਵਿੱਚ ਤੁਹਾਨੂੰ 200 ਰੁਪਏ ਤੋਂ ਘੱਟ ਕੋਈ ਨਹੀਂ ਦੇ ਸਕਦਾ। ਸਾਡੇ ਤੋਂ ਲਓ 130 ਰੁਪਏ ਸਿਰਫ, ਨਾਲੇ 1 ਸਾਲ ਗਾਰੰਟੀ ਫੁੱਲ, ਔਰ ਕੰਪਨੀ ਦੀ ਹੈ ਵਿਨੇ ਦੀ। 130 ਰੁਪਏ ਦੇ ਵਿੱਚ ਅਸੀਂ ਦੇਵਾਂਗੇ ਇਹ। ਆਹ ਦੇਖੋ, ਇਹ ਸਾਡੇ ਕੋਲ ਕੈਮਰੇ ਵੀ ਹੁੰਦੇ ਆ, ਠੀਕ ਹੈ। ਇਹ ਮੇਰੇ ਵੱਡੇ ਭਰਾ ਨੇ ਕੰਮ ਕਰ ਰੱਖਿਆ, ਅਸੀਂ ਇਹਦਾ ਵੀ ਹੋਲਸੇਲ ਕਰਦੇ ਆ ਨਾਲ। ਤਾਂ ਇਹ ਕੈਮਰਾ ਜੇ ਤੁਸੀਂ ਸਾਡੇ ਤੋਂ ਲੈਂਦੇ ਹੋ, ਹੋਲਸੇਲ ਦੇ ਵਿੱਚ ਲੈਂਦੇ ਹੋ, ਤਾਂ ਸਾਨੂੰ ਅਸੀਂ ਸਿਰਫ ਔਰ ਸਿਰਫ 1000 ਰੁਪਏ ਦਾ ਹੋਲਸੇਲ ਦੇ ਵਿੱਚ, ਠੀਕ ਹੈ। ਆ ਵਾਈਫਾਈ ਵਾਲਾ ਦੇਖੋ ਕੈਮਰਾ ਹੈ ਸਾਡੇ ਕੋਲੇ, ਇਹ ਵਾਈਫਾਈ ਕੈਮਰਾ ਹੁੰਦਾ, ਤੁਹਾਨੂੰ ਕੱਢ ਕੇ ਵੀ ਦਿਖਾ ਦਿੰਦਾ ਮੈਂ, ਨਾਲੇ ਬਹੁਤ ਵਧੀਆ ਚੀਜ਼ ਹੈ। ਆਹ ਦੇਖੋ, ਨਾਲੇ ਵਿਦ ਮਾਈਕ ਹੈ ਇਹ, ਕੈਮਰੇ ਦੇ ਵਿੱਚ ਬੋਲੋਗੇ, ਫੋਨ ਦੇ ਵਿੱਚ ਆਵਾਜ਼ ਜਾਊਗੀ। ਆਹ ਦੇਖੋ, ਨਾਲੇ ਵਧੀਆ ਚੀਜ਼ ਹੈ ਇਹ। ਆਹ ਦੇਖੋ, ਇਹ ਚਾਰੋਂ ਤਰਫ ਰੋਟੇਟ ਹੁੰਦਾ ਹੈ, ਨਾਲੇ ਬਹੁਤ ਵਧੀਆ ਚੀਜ਼ ਹੈ। ਸਿਰਫ ਔਰ ਸਿਰਫ ਤੁਹਾਨੂੰ ਕਿੰਨੇ ਦਾ ਦੇਵਾਂਗੇ? 2000 ਰੁਪਏ ਦਾ ਬਿਲਕੁਲ। ਨਾਲੇ ਵਾਈਫਾਈ ਹੈ ਕੈਮਰਾ, ਨਾਲੇ ਫੁੱਲ ਗਾਰੰਟੀ ਹੈ 2 ਸਾਲ ਦੀ ਹੈ, ਸਾਡੇ ਵੱਲੋਂ ਫੁੱਲ ਗਾਰੰਟੀ ਹੁੰਦੀ ਹੈ ਇਸ ਚੀਜ਼ ਦੀ। ਨਾਲੇ ਤੁਹਾਨੂੰ ਕਿਸੇ ਚੀਜ਼ ਗੱਲੋਂ ਵੀ ਲਾਂਭਾ ਨਹੀਂ ਆਊਗਾ। ਤੁਸੀਂ ਸਾਨੂੰ ਇੱਕ ਵਾਰ ਸੇਵਾ ਦਾ ਮੌਕਾ ਦਿਓ। ਸਾਡੇ ਕੋਲ ਕੈਮਰੇ ਕੁਮਰੇ ਜਿੰਨੇ ਵੀ ਹੈ, ਸਾਡੇ ਕੋਲ ਬਹੁਤ ਵਧੀਆ ਮਿਲਦੇ ਆ। ਸਾਡੇ ਕੋਲੇ ਵਾਇਰ ਆ ਦੇਖੋ, 3+1 ਵਾਇਰ ਆ ਜਾਂਦੀ ਹੈ। ਇਹ ਵੀ ਤੁਹਾਨੂੰ ਮਾਰਕੀਟ ਨਾਲੋਂ ਅਸੀਂ 100 ਰੁਪਿਆ, 50 ਰੁਪਏ ਡੱਬਾ ਸਸਤਾ ਦੇਵਾਂਗੇ। ਤੁਸੀਂ ਸਾਨੂੰ ਇੱਕ ਵਾਰ ਸੇਵਾ ਦਾ ਮੌਕਾ ਦਿਓ। ਆ ਸਾਡੇ ਕੋਲੇ ਕੈਟ 6 ਵੀ ਹੁੰਦੀ ਹੈ। ਇਹ ਮਾਰਕੀਟ ਦੇ ਵਿੱਚ ਚੱਲਦਾ ਹੈ ਕੋਈ ਰੇਟ 3000, ਕੋਈ 3200, ਕੋਈ 3300। ਸਾਡੇ ਕੋਲੇ ਆਓ, ਤੁਹਾਨੂੰ ਮਾਰਕੀਟ ਨਾਲੋਂ 300 400 ਰੁਪਏ ਡੱਬਾ ਸਸਤਾ ਅਸੀਂ ਦੇਵਾਂਗੇ। ਇਹਦੀ ਵੀ ਗਰੰਟੀ ਹੈ ਸਾਡੀ। ਜੇ ਮਾਰਕੀਟ 'ਚ 3200 ਦਾ ਹੈ ਤਾਂ ਸਾਡੇ ਕੋਲ 3000 ਰੁਪਏ ਲੈ ਕੇ ਆਓ, ਅਸੀਂ ਤੁਹਾਨੂੰ ਡੱਬਾ ਦੇਵਾਂਗੇ 305 ਮੀਟਰ ਦਾ, ਕੈਟ 6 ਦਾ, ਠੀਕ ਹੈ। ਆਹ ਦੇਖੋ, ਆਹ ਸਾਡੇ ਕੋਲੇ ਆਹ ਵੀ ਕੈਮਰਾ ਹੈਗਾ, ਇਹ ਸਿਮ ਵਾਲਾ ਕੈਮਰਾ ਹੈ।
ਆਹ ਦੇਖੋ, ਇਹ ਸਿਮ ਵਾਲੇ ਕੈਮਰੇ ਹੁੰਦੇ ਆ, ਠੀਕ ਹੈ। ਇਹ ਵੀ ਤੁਹਾਨੂੰ ਸਾਡੇ ਕੋਲੇ ਮਿਲ ਜਾਣਗੇ। ਸਾਡੇ ਕੋਲੇ ਕੈਮਰੇ ਲੈਣੇ ਆ ਤੁਸੀਂ ਸਾਡੇ ਕੋਲੇ ਆਓ, ਵਿਜ਼ਿਟ ਕਰੋ। ਸਾਡੀ ਦੁਕਾਨ ਵੀ ਹੈ ਕੈਮਰੇ ਵਾਲੀ ਤਾਂ ਸਾਡੀ ਆ Partap Nagar ਮੇਨ ਰੋਡ ਦੇ ਉੱਤੇ 19 ਨੰਬਰ ਦੇ ਕਾਰਨਰ ਤੇ ਦੁਕਾਨ ਹੈ ਬਿਲਕੁਲ, ਐਨਪੀ ਇੰਟਰਪ੍ਰਾਈਜ਼ਸ ਹੈ, ਉੱਥੇ ਆਓ। ਕੈਮਰੇ ਵਾਸਤੇ ਕਦੇ ਵੀ ਬਾਜ਼ਾਰ ਨਾਲ ਪੁੱਛ ਲਈ, ਬਾਜ਼ਾਰ ਨਾਲ ਤੁਹਾਨੂੰ 1000 ਰੁਪਏ ਸਸਤਾ ਲਾ ਕੇ ਦੇਵਾਂਗੇ ਅਸੀਂ ਕੈਮਰੇ ਵਾਲੇ ਪਾਸੋਂ ਵੀ, ਨਾਲੇ ਫੁੱਲ ਗਰੰਟੀ ਹੋਊਗੀ ਸਾਡੀ ਕੈਮਰਿਆਂ ਦੀ ਵੀ। ਸਾਨੂੰ ਇੱਕ ਵਾਰ ਸੇਵਾ ਦਾ ਮੌਕਾ ਦਿਓ, ਤੁਹਾਨੂੰ ਕਿਸੇ ਗੱਲੋਂ ਨਿਰਾਸ਼ ਨਹੀਂ ਕਰਾਂਗੇ। ਕੰਸੀਲਡਾਂ ਕਨਸੂਲਡਾਂ, ਆਹ ਦੇਖੋ, ਆਹ ਸਾਰੀਆਂ ਆਈਟਮਾਂ ਤੁਹਾਨੂੰ ਹੁਣ ਤੁਹਾਨੂੰ ਕਿਤੇ ਵੀ ਦਿੱਲੀ ਜਾਣ ਦੀ ਲੋੜ ਨਹੀਂ, ਇੱਥੇ ਆਓ ਸਾਡੇ ਕੋਲੇ, ਸਾਨੂੰ ਇੱਕ ਵਾਰ ਸੇਵਾ ਦਾ ਮੌਕਾ ਦਿਓ, ਤੁਹਾਨੂੰ ਹਰ ਚੀਜ਼ ਵੱਲੋਂ ਅਸੀਂ ਸਰਟੀਫਾਈਡ ਕਰਾਵਾਂਗੇ। ਕੁਝ ਵੀ ਲਓ ਸਾਡੇ ਤੋਂ, ਸਟੀਲ ਵਾਇਰ ਵਗੈਰਾ ਵਗੈਰਾ। ਦੇਖੋ, ਆਹ ਦੇਖੋ, ਸਾਰੀ ਚੀਜ਼ਾਂ ਸਾਡੇ ਕੋਲੇ ਅਵੇਲੇਬਲ ਹੁੰਦੀਆਂ, ਕੁਝ ਵੀ ਲੈ ਲਓ ਸਾਡੇ ਤੋਂ। ਆਹ ਦੇਖੋ, ਆਹ ਸਾਡੇ ਕੋਲ ਸਟੀਲ ਵਾਇਰ ਹੁੰਦੀ ਹੈ, ਆਹ ਜਿਹੜੀ ਬਿਜਲੀ ਵਾਲੇ ਤਾਰਾਂ ਤੂਰਾਂ ਪਾਉਂਦੇ ਆ, ਇਹ ਸਾਡੇ ਕੋਲੇ ਬਿਲਕੁਲ ਚੀਪ ਪ੍ਰਾਈਸ ਤੇ ਮਿਲਦੀ ਹੈ। ਕਿੰਨੇ ਦੀ? ਸਿਰਫ 30 ਰੁਪਏ ਦੀ। ਫੁੱਲ ਗਰੰਟੀ ਹੈ, ਕੋਈ 30 ਰੁਪਏ ਦੇ ਕੇ ਦਿਖਾ ਦੇ, ਆਪਾਂ ਦੇਣਦਾਰ ਹੈ। ਹੋਰ ਦੱਸੋ, ਹਰ ਚੀਜ਼ ਦੇ ਵਿੱਚ ਸਾਡੀ ਗਰੰਟੀ ਹੋਊਗੀ, ਮਾਰਕੀਟ ਨਾਲੋਂ ਸਸਤੀ ਹੋਊਗੀ। ਹਾਂ, ਐਮਸੀਬੀਆਂ ਦੇਖੋ, ਅੱਜ ਕੱਲ੍ਹ ਜ਼ਿਆਦਾ ਰੋਲ ਨਿਭਾਉਂਦੀਆਂ ਐਮਸੀਬੀਆਂ, ਟ੍ਰਿਪ ਹੁੰਦੀਆਂ। ਇਹ ਸਾਡੀ ਓਵਰਲੋਡ ਤੇ ਵੀ ਟ੍ਰਿਪ ਹੈ ਤੇ ਸ਼ਾਰਟ ਸਰਕਟ ਤੇ ਵੀ ਟ੍ਰਿਪ ਹੈ। ਸਿਰਫ 55 ਰੁਪਏ ਦੀ ਐਮਸੀਬੀ ਹੈ, ਨਾਲੇ ਫੁੱਲ ਗਰੰਟੀ ਇਸ ਚੀਜ਼ ਦੀ। ਬਾਕੀ ਸਾਡਾ ਆਊਗਾ, ਬਾਕੀ ਸਾਡਾ ਮਾਲ ਜਾਂਦਾ ਹੈ ਮਾਨਸਾ, ਜਲਾਲ, ਸਰਦੂਲਗੜ੍ਹ, ਸਾਰੇ ਕਿਤੇ ਸਾਡਾ ਮਾਲ ਜਾਂਦਾ ਹੈ। ਆਨਲਾਈਨ ਵੀ ਸਾਡਾ ਬਠਿੰਡੇ ਤਾਂ ਖੈਰ ਦੇਖੋ ਬਹੁਤ ਮਾਲ ਗਿਆ, ਸਾਡੇ ਭਰਾ ਵੀ ਆਉਂਦੇ ਸਾਡੇ ਕੋਲੇ, ਠੀਕ ਹੈ। ਆ ਸਾਡੇ ਭਰਾ ਆਏ ਹੋਏ, ਇਹਨਾਂ ਬਾਰੇ ਮਾਲ ਲੈ ਕੇ ਗਿਆ, ਤੁਹਾਨੂੰ ਕਦੇ ਕੋਈ ਲਾਂਭਾ ਆਇਆ ਕਿਸੇ ਚੀਜ਼ ਦਾ? ਕੁਆਲਿਟੀ ਵਾਈਜ਼ ਕਿਵੇਂ ਲੱਗਿਆ ਤੁਹਾਨੂੰ? ਵਧੀਆ ਲੱਗਦਾ ਨਾ? ਰੇਟ ਵਾਈਜ਼, ਰੇਟ ਤੁਹਾਨੂੰ ਕਿਵੇਂ ਲੱਗੇ? ਤੁਸੀਂ ਦਿੱਲੀ ਤੋਂ ਲੈ ਕੇ ਆਂਦੇ ਪਹਿਲਾਂ, ਤੁਹਾਨੂੰ ਦਿੱਲੀ ਤੋਂ ਸਸਤਾ ਮਿਲਿਆ ਕਿ ਨਹੀਂ? ਤਾਂ ਭਾਜੀ ਦਿੱਲੀ ਨਾਲੋਂ ਵੀ ਸਸਤਾ ਰੇਟ ਦੇਵਾਂਗੇ, ਸਾਨੂੰ ਇੱਕ ਵਾਰੀ ਸੇਵਾ ਦਾ ਮੌਕਾ ਦਿਓ। ਕਿਸੇ ਨੇ ਦੁਕਾਨ ਕਰਨੀ ਹੈ, ਅਸੀਂ ਉਹਨੂੰ ਵੀ ਬਹੁਤ ਘੱਟ ਰੇਟ 'ਤੇ ਦੁਕਾਨ ਖੁਲਾ ਕੇ ਦੇਵਾਂਗੇ। 50,000 ਰੁਪਏ ਦੇ ਵਿੱਚ ਅਸੀਂ ਦੁਕਾਨ ਓਪਨ ਕਰਾ ਦਾਂਗੇ ਉਹਦੀ, ਨਾਲੇ ਫੁੱਲ ਗਰੰਟੀ।
ਕੋਰੀਅਰ ਤੇ ਵੀ ਆ ਜਾਂਦਾ ਨਾ?
ਹਾਂ, ਟਰਾਂਸਪੋਰਟ ਸਾਡੀ ਅਵੇਲੇਬਲ ਹੈ, ਆਲ ਇੰਡੀਆ ਟਰਾਂਸਪੋਰਟ ਹੈ ਸਾਡੀ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਬੱਸ ਤੇ ਵੀ ਜੇ ਕੋਈ ਮਾਲ ਰਖਾਣਾ ਚਾਹੁੰਦਾ, ਅਸੀਂ ਬੱਸ ਤੇ ਵੀ ਰਖਾ ਦਿੰਦੇ ਹਾਂ, ਉਹਦੀ ਕੋਈ ਦਿੱਕਤ ਨਹੀਂ ਹੈ। ਉਹ ਬੱਸ ਵਾਲੇ ਬਸ ਇਹ ਹੈ, ਡਿਲੀਵਰੀ ਚਾਰਜ ਕਸਟਮਰ ਦੇ ਹੁੰਦੇ ਆ, ਸਾਡੇ ਨਹੀਂ ਹੁੰਦੇ, ਕਿਉਂਕਿ ਅਸੀਂ ਪਹਿਲਾਂ ਹੀ ਇੱਕ ਇੱਕ ਰੁਪਏ ਵਿੱਚ ਕੰਮ ਕਰਦੇ ਹਾਂ। ਅਸੀਂ ਡਿਲੀਵਰੀ ਚਾਰਜ ਨਹੀਂ ਦਿੰਦੇ। ਅਸੀਂ ਪੈਕਿੰਗ ਇੱਥੋਂ ਸਾਡੀ ਹੋਊਗੀ, ਉੱਥੋਂ ਡਿਲੀਵਰੀ ਚਾਰਜ ਜਿਹੜਾ ਹੋਊਗਾ ਉਹ ਕਸਟਮਰ ਦਾ ਹੁੰਦਾ। ਤਾਂ ਸਾਨੂੰ ਇੱਕ ਵਾਰੀ ਸੇਵਾ ਦਾ ਮੌਕਾ ਦਿਓ ਤੇ ਸਾਡੇ ਨਾਲ ਇੱਕ ਵਾਰੀ ਆ ਕੇ ਚਲੀਏ। ਵਿਜ਼ਿਟ ਕਰਨਾ ਤਾਂ ਵਿਜ਼ਿਟ ਕਰੋ ਸਾਡੇ ਕੋਲੇ। ਵਿਜ਼ਿਟ ਕਰੋਗੇ ਤਾਂ ਤੁਹਾਨੂੰ ਐ ਵੀ ਹੋਰ ਚੀਜ਼ ਵੀ ਤੁਹਾਨੂੰ ਪਸੰਦ ਆਊਗੀ ਚੀਜ਼, ਲੀਡਾਂ ਲੂਡਾਂ ਸਾਰੀਆਂ, ਪੱਖੇ ਦੇ ਬੈਰਿੰਗ ਬੂਰਿੰਗ, ਯਾਨੀ ਕਿ A to Z ਸਾਡੇ ਕੋਲੇ ਹਰ ਚੀਜ਼ ਅਵੇਲੇਬਲ ਹੁੰਦੀ ਹੈ। ਤਾਂ ਤੁਸੀਂ ਸਾਨੂੰ ਸੇਵਾ ਦਾ ਮੌਕਾ ਦਿਓ ਇੱਕ ਵਾਰੀ। ਬਹੁਤ ਬਹੁਤ ਧੰਨਵਾਦ ਤੁਹਾਡਾ। ਲਓ ਜੀ, ਆਪਣੇ ਕੋਲੇ ਇਲੈਕਟ੍ਰਿਕ ਦਾ ਸਮਾਨ ਤਾਂ ਸਾਰਾ ਮਿਲਦਾ ਹੀ ਹੈ, ਤੇ ਹੁਣ ਤੁਹਾਨੂੰ ਮੈਂ ਇੱਕ ਹੋਰ ਜਾਣਕਾਰੀ ਦਿੰਦਾ ਕਿ ਸਾਡੇ ਕੋਲੇ ਲੈਂਟਰ ਦਾ ਸਮਾਨ ਵੀ ਹੁੰਦਾ, ਜਿਵੇਂ ਪਾਈਪਾਂ, ਕੰਸੀਲਡਾਂ, fan box, bend, long bend, short bend, ਇੱਥੋਂ ਤੱਕ ਦੀਵਾਰਾਂ ਵਾਲੇ ਬਕਸੇ ਵੀ ਹੁੰਦੇ ਆ ਸਾਡੇ ਕੋਲੇ ਹੈਵੀ ਕੁਆਲਿਟੀ ਦੇ ਵਿੱਚ, ਤੇ ਉਹ ਇੰਨੇ ਚੀਪ ਪ੍ਰਾਈਸ ਦੇ ਵਿੱਚ ਮਿਲਣਗੇ। ਲੈਂਟਰ ਵਾਲੀ ਪਾਈਪ ਤੁਹਾਨੂੰ ਸਾਡੇ ਕੋਲੇ ਮਿਲੂਗੀ ਸਿਰਫ 58 ਰੁਪਏ ਤੇ 62 ਰੁਪਏ। ਪੂਰੀ ਹੈਵੀ ਪਾਈਪ ਹੋਊਗੀ ਫਿਨੋਲੈਕਸ ਦੇ ਟੱਕਰ ਦੀ। ਜਿੱਡੀ ਮਰਜ਼ੀ ਵਧੀਆ ਪਾਈਪ ਲੈ ਲਿਓ, ਤੁਹਾਨੂੰ ਉਸ ਨਾਲ ਦੀ ਪਾਈਪ ਲਿਆਇਓ, ਤੁਹਾਨੂੰ ਅਸੀਂ ਉਹਦੇ ਨਾਲ ਦੀ ਪਾਈਪ ਬਿਲਕੁਲ 58 ਰੁਪਏ ਤੇ 62 ਰੁਪਏ ਦੇਵਾਂਗੇ। ਕੰਸੀਲਡ ਬਾਕਸ ਸਾਡੇ ਕੋਲੇ ਮਿਲ ਜੂਗੀ ਤੁਹਾਨੂੰ 38 ਰੁਪਏ ਦੀ, ਬਹੁਤ ਹੀ ਵਧੀਆ ਕੁਆਲਿਟੀ ਹੋਊਗੀ। ਤੇ ਸਾਡੇ ਲਈ ਅਸੀਂ ਇੱਕ ਆਫਰ ਹੋਰ ਕੱਢਿਆ, 19 ਤਰੀਕ ਤੋਂ ਲੈ ਕੇ 30 ਤਰੀਕ ਤੱਕ ਅਸੀਂ ਹਰ ਬੰਦੇ ਨੂੰ ਇੱਕ ਗਿਫਟ ਦੇਵਾਂਗੇ। ਜਿਹੜਾ ਸਾਡੇ ਕੋਲੇ ਸਮਾਨ ਲੈਣ ਆਊਗਾ, ਉਹਨੂੰ ਜਾਂ ਬੈਗ ਦੇਵਾਂਗੇ, LED bulb ਦੇਵਾਂਗੇ, ਕੁਛ ਨਾ ਕੁਛ ਅਸੀਂ ਉਹਨੂੰ ਨਾਲ ਗਿਫਟ ਜ਼ਰੂਰ ਦੇਵਾਂਗੇ। ਤੇ ਸਾਨੂੰ ਸੇਵਾ ਦਾ ਮੌਕਾ ਦਿਓ ਇੱਕ ਵਾਰੀ। ਤੇ ਸਾਡਾ ਯਾਨੀ ਕਿ ਇੰਸਟਾਗ੍ਰਾਮ ਤੇ ਪੇਜ ਹੈ, ਤੁਸੀਂ ਉਹਨੂੰ ਫੋਲੋ ਕਰਿਓ, ਫੇਸਬੁੱਕ ਤੇ ਵੀ ਹੈ ਤੇ YouTube ਤੇ ਵੀ ਸਾਡਾ ਚੈਨਲ ਹੈ। ਤੁਸੀਂ ਉਹਨੂੰ ਫੋਲੋ, ਲਾਈਕ ਤੇ ਕਮੈਂਟ ਜ਼ਰੂਰ ਸ਼ੇਅਰ ਕਰਿਓ, ਵੀਡੀਓ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।